ਪੰਜਾਬ ਦੇ ਕਈ ਰਾਜ ਸਭਾ ਮੈਂਬਰਾਂ ਵੱਲੋਂ ਆਪਣੇ ਅਖਤਿਆਰੀ ਫੰਡਾਂ ਨੂੰ ਅਜੇ ਤੱਕ ਹਵਾ ਨਹੀਂ ਲਗਾਈ। ਪੈਸੇ ਨਾ ਖਰਚਣ ਵਾਲੇ ਰਾਜ ਸਭਾ ਮੈਂਬਰਾਂ ਦਾ ਵਾਹ ਵਾਸਤਾ ਪੰਜਾਬ ਦੇ ਨਾਲ ਵੀ ਨਹੀਂ ਰਿਹਾ। ਇਸ ਸਮੇਂ ਕੇਂਦਰ ਸਰਕਾਰ ਦੀ ਵੈਬਸਾਈਟ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਆਪਣੇ ਬਾਕੀ ਸਾਥੀਆਂ ਨਾਲੋਂ ਸਭ ਤੋਂ ਵੱਧ ਅਖਤਿਆਰੀ ਫੰਡ ਖਰਚ ਕੇ ਮੋਹਰੀ ਰਹੇ ਹਨ, ਜਦਕਿ ਆਮ ਆਦਮੀ ਪਾਰਟੀ ਦੇ ਸਭ ਤੋਂ ਨੌਜਵਾਨ ਮੈਂਬਰ ਰਾਘਵ ਚੱਢਾ ਫੰਡ ਖਰਚਣ ਵਿੱਚ ਫਾਡੀ ਰਹੇ ਹਨ। ਕੇਂਦਰ ਸਰਕਾਰ ਦੀ ਵੈਬਸਾਈਟ ਤੇ ਛੇ ਰਾਜ ਸਭਾ ਮੈਂਬਰਾਂ ਦੀ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਇੱਕ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਅਸਤੀਫਾ ਦੇ ਦਿੱਤਾ ਸੀ ਤੇ ਉਸ ਦੀ ਜਾਣਕਾਰੀ ਸਾਈਟ ਤੇ ਨਹੀਂ ਮਿਲਦੀ। ਬਾਕੀ ਜਿਹੜੇ ਛੇ ਰਾਜ ਸਭਾ ਮੈਂਬਰ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਅਠਾਈ ਤੱਕ ਲਈ ਚੁਣੇ ਗਏ ਹਨ, ਉਹਨਾਂ ਨੂੰ ਹੁਣ ਤੱਕ ਇੱਕ ਸੌ ਇੱਕ ਕਰੋੜ ਗਿਆਰਾਂ ਲੱਖ ਦੇ ਫੰਡ ਮਿਲੇ ਹਨ, ਜਿਨ੍ਹਾਂ ਵਿੱਚ ਉਹਨਾਂ ਨੇ ਸਿਰਫ ਛੱਬੀ ਕਰੋੜ ਪਚਾਨਵੇਂ ਲੱਖ ਦੀਆਂ ਗਰਾਂਟਾਂ ਖਰਚੀਆਂ ਹਨ, ਭਾਵ ਕਿ ਚੁਹੱਤਰ ਕਰੋੜ ਦੀਆਂ ਗਰਾਂਟਾਂ ਉਹਨਾਂ ਨੇ ਨਹੀਂ ਵੰਡੀਆਂ, ਜਿਹੜੀਆਂ ਕਿ ਤਿੰਨਾਂ ਸਾਲਾਂ ਵਿੱਚ ਵੰਡ ਹੋ ਜਾਣੀਆਂ ਚਾਹੀਦੀਆਂ ਸਨ। ਮੈਂਬਰ ਰਾਜ ਸਭਾ ਰਾਘਵ ਚੱਢਾ ਦੇ ਅਖਤਿਆਰੀ ਫੰਡ ਵਿੱਚ ਅਠਾਰਾਂ ਕਰੋੜ ਬਿਆਸੀ ਲੱਖ ਰੁਪਏ ਹਨ। ਉਹਨਾਂ ਨੇ ਸਾਢੇ ਤਿੰਨ ਸਾਲਾਂ ਵਿੱਚ ਸਿਰਫ ਸੱਤਰ ਲੱਖ ਛਿਆਸੀ ਹਜ਼ਾਰ ਤਿੰਨ ਸੌ ਅਠੱਤਰ ਰੁਪਏ ਹੀ ਖਰਚੇ ਹਨ, ਜਦਕਿ ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਆਪਣੇ ਚੌਦਾਂ ਕਰੋੜ ਬਹੱਤਰ ਲੱਖ ਦੇ ਅਖਤਿਆਰੀ ਫੰਡ ਵਿੱਚੋਂ ਨੌਂ ਕਰੋੜ ਚੌਂਤੀ ਲੱਖ ਖਰਚ ਵੀ ਕਰ ਦਿੱਤੇ ਹਨ। ਇਸੇ ਤਰ੍ਹਾਂ ਫੰਡ ਨਾ ਖਰਚਣ ਵਾਲਿਆਂ ਵਿੱਚ ਰਾਜ ਸਭਾ ਮੈਂਬਰ ਸੰਦੀਪ ਪਾਠਕ ਦਾ ਨਾਂ ਵੀ ਮੋਹਰਲੀ ਕਤਾਰ ਵਿੱਚ ਆਉਂਦਾ ਹੈ। ਉਹਨਾਂ ਨੇ ਆਪਣੇ ਅਠਾਰਾਂ ਕਰੋੜ ਬੱਤੀ ਲੱਖ ਦੇ ਫੰਡਾਂ ਵਿੱਚੋਂ ਸਿਰਫ ਦੋ ਕਰੋੜ ਛਿਹੱਤਰ ਲੱਖ ਹੀ ਖਰਚੇ ਹਨ। ਅਸ਼ੋਕ ਮਿੱਤਲ ਨੇ ਸਤਾਰਾਂ ਕਰੋੜ ਪੈਂਤੀ ਲੱਖ ਵਿੱਚੋਂ ਦੋ ਕਰੋੜ ਪੈਂਤੀ ਲੱਖ ਹੀ ਖਰਚੇ ਹਨ। ਹਰਭਜਨ ਸਿੰਘ ਭੱਜੀ ਨੇ ਸਤਾਰਾਂ ਕਰੋੜ ਉੱਨੀ ਲੱਖ ਵਿੱਚੋਂ ਪੰਜ ਕਰੋੜ ਚੁਹੱਤਰ ਲੱਖ ਖਰਚ ਕੀਤੇ ਹਨ। ਵਿਕਰਮਜੀਤ ਸਿੰਘ ਸਾਹਨੀ ਨੇ ਵੀ ਆਪਣੇ ਚੌਦਾਂ ਕਰੋੜ ਇਕਹੱਤਰ ਲੱਖ ਵਿੱਚ ਪੰਜ ਕਰੋੜ ਛਿਹੱਤਰ ਲੱਖ ਹੀ ਖਰਚੇ ਹਨ। ਸੰਤ ਸੀਚੇਵਾਲ ਜੀ ਨੂੰ ਛੱਡ ਕੇ ਕਿਸੇ ਵੀ ਐਮਪੀਜ਼ ਨੇ ਪੰਜਾਹ ਫੀਸਦੀ ਫੰਡ ਨਹੀਂ ਖਰਚ ਕੀਤੇ। ਸੰਤ ਸੀਚੇਵਾਲ ਨੇ ਪੰਜਾਬ ਦੇ ਪਿੰਡਾਂ ਦੀਆਂ ਲੋੜਾਂ ਨੂੰ ਸਮਝਦਿਆਂ ਆਪਣੇ ਵਿਵੇਕ ਨਾਲ ਫੰਡ ਖਰਚ ਕੀਤੇ ਹਨ। ਸੰਤ ਸੀਚੇਵਾਲ ਆਮ ਆਦਮੀ ਪਾਰਟੀ ਦੇ ਬਾਕੀ ਰਾਜ ਸਭਾ ਮੈਂਬਰਾਂ ਨਾਲੋਂ ਸਭ ਤੋਂ ਘੱਟ ਪੜ੍ਹੇ ਲਿਖੇ ਹਨ। ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਸੰਤ ਸੀਚੇਵਾਲ ਆਪਣੇ ਬਾਕੀ ਸਾਥੀਆਂ ਨਾਲੋਂ ਫਾਡੀ ਹਨ, ਜਦਕਿ ਉਹਨਾਂ ਦੇ ਬਾਕੀ ਪੰਜ ਸਾਥੀ ਕਰੋੜਾਂਪਤੀ ਜਾਂ ਅਰਬਾਂਪਤੀ ਹਨ। ਸੰਤ ਸੀਚੇਵਾਲ ਦੀ ਜਾਇਦਾਦ ਲੱਖਾਂ ਵਿੱਚ ਹੀ ਆਉਂਦੀ ਹੈ। ਉਹਨਾਂ ਨੇ ਆਪਣਾ ਅਖਤਿਆਰੀ ਫੰਡ ਦਾ ਵੱਡਾ ਹਿੱਸਾ ਪਾਣੀ ਵਾਲੀਆਂ ਟੈਂਕੀਆਂ ਦੇਣ ਤੇ ਖਰਚ ਕੀਤਾ ਹੈ, ਜਿਹੜਾ ਕਿ ਸੱਤ ਕਰੋੜ ਪੰਜਾਹ ਲੱਖ ਤੋਂ ਵੱਧ ਬਣਦਾ ਹੈ। ਇੰਨੀ ਰਕਮ ਖਰਚ ਕਰਕੇ ਉਹਨਾਂ ਨੇ ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਨੂੰ ਦੋ ਸੌ ਪੰਦਰਾਂ ਪਾਣੀ ਵਾਲੀਆਂ ਟੈਂਕੀਆਂ ਵੰਡੀਆਂ ਹਨ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਕੇਂਦਰ ਸਰਕਾਰ ਦੀ ਇੱਕ ਵੈਬਸਾਈਟ ਦੇ ਉੱਤੇ ਜਾਣਕਾਰੀ ਮਿਲੀ ਹੈ ਕਿ ਜਿਹੜੇ ਛੇ ਰਾਜ ਸਭਾ ਮੈਂਬਰ ਨੇ ਪੰਜਾਬ ਦੇ ਨਾਲ ਜੁੜੇ ਹੋਏ, ਉਹਨਾਂ ਵੱਲੋਂ ਆਪਣੇ ਫੰਡਾਂ ਦੀ ਬੇਹੱਦ ਘੱਟ ਵਰਤੋਂ ਕੀਤੀ ਗਈ ਹੈ, ਜਦਕਿ ਤੁਸੀਂ ਫੰਡ ਖਰਚਣ ਦੇ ਵਿੱਚ ਮੋਹਰੀ ਬਣੇ ਹੋ। ਕਿਵੇਂ ਦੇਖਦੇ ਹੋ?
ਅਸੀਂ ਇਹ ਤਾਂ ਤੁਸੀਂ ਅੱਜ ਇਹ ਗੱਲ ਕੀਤੀ ਤੇ ਸਾਨੂੰ ਪਤਾ ਲੱਗਾ ਕਿ ਅਹ, ਕਈ ਮੈਂਬਰਾਂ ਨੇ ਪੈ- ਜਿਹੜਾ ਹੈਗਾ ਖਰਚਾ ਨਹੀਂ ਕੀਤਾ, ਪਰ ਸਾਡੇ ਕੋਲ ਤਾਂ ਜਿੰਨੇ ਪੈਸੇ ਆਏ ਚੌਦਾਂ ਕਰੋੜ ਬਹੱਤਰ ਲੱਖ, ਇਹਦੇ ਚੋਂ ਤੇਰਾਂ ਕਰੋੜ ਇਕਤਾਲੀ ਲੱਖ ਰ- ਅਸੀਂ ਰਿਲੀਜ਼ ਕਰ ਚੁੱਕੇ ਹਾਂ। ਆ ਪੰਜਾਹ ਲੱਖ ਉਹਨੇ ਰੁਪਈਆ ਜਿਹੜਾ ਹੈਗਾ ਆ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ ਉਹਨਾਂ ਨੂੰ ਪਾਣੀ ਵਾਲੀਆਂ ਟੈਂਕੀਆਂ, ਉਹਨਾਂ ਨੂੰ ਅਹ, ਜਿਹੜਾ ਹੈ ਅਹ, ਕਿਸ਼ਤੀਆਂ ਤੇ ਹੋਰ ਜਿਹੜੇ ਹੈਗੇ ਆ, ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕੀਤੀ ਜਾਵੇ। ਸੋ ਇਹ ਅ, ਅਸੀਂ ਹੁਣ ਤੱਕ ਜਿੰਨੇ ਵੀ ਸਾਡੇ ਕੋਲ ਪੈਸੇ ਆਏ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਅ, ਉਹਨਾਂ ਕੰਮਾਂ ਤੇ ਖਰਚ ਕੀਤਾ ਜਾਵੇ ਜਿਹੜੇ ਸਮਾਜ ਲਈ ਅਤੀ ਜ਼ਰੂਰੀ ਹੈ। ਉਹਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਵਿੱਚ ਆਮ ਜ਼ਰੂਰਤ ਰਹਿੰਦੀ ਪਾਣੀ ਵਾਲੀਆਂ ਟੈਂਕੀਆਂ ਦੀ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਦੇਖਿਆ ਹੜ੍ਹ ਆਇਆ ਤੇ ਉਸ ਵੇਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ, ਤੇ ਜਿਹਦੇ ਨਾਲ ਜੇ ਪਾਣੀ ਟੈਂਕੀਆਂ ਸੀਗੀਆਂ ਵੀ ਤਾਂ ਉਹ ਵੀ ਲੋਹੇ ਦੀਆਂ ਟੈਂਕੀਆਂ ਸੀ, ਉਹ ਗਲੀਆਂ ਹੁੰਦੀਆਂ, ਜਗਾਲ ਲੱਗ ਜਾਂਦਾ ਅੰਦਰੋਂ, ਪੀਣ ਯੋਗ ਨਹੀਂ ਰਹਿੰਦਾ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅ, ਬਹੁਤ ਵਧੀਆ ਸਟੀਲ ਦੀਆਂ ਟੈਂਕੀਆਂ ਜਿਹੜੀਆਂ ਹੈਗੀਆਂ ਉਹ ਪਿੰਡਾਂ ਨੂੰ ਦਿੱਤੀਆਂ ਜਾਣ। ਉਹਦੇ ਨਾਲ ਪਾਣੀ ਪਾਉਣ ਵਾਸਤੇ, ਅ, ਮ, ਪਿੰਡਾਂ ਵਿੱਚ ਪਲਾਂਟੇਸ਼ਨ ਕਰਨ ਵਾਸਤੇ, ਕੋਈ ਫੰਕਸ਼ਨ ਹੋਵੇ, ਖਾਸ ਕਰਕੇ ਐਸਸੀ ਭਾਈਚਾਰੇ ਲਈ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਜਿੱਥੇ ਵਾਲੇ ਸਾਧਨ ਨਹੀਂ ਹੁੰਦੇ, ਤੇ ਕੋਈ ਵੀ ਫੰਕਸ਼ਨ ਹੋਵੇ ਪਾਣੀ ਛਿੜਕਣ ਤੋਂ ਸ਼ੁਰੂ ਹੋ ਕੇ ਅ, ਪਾਣੀ ਪਿਆਉਣ ਤੱਕਰ, ਅਖੀਰ ਤੱਕਰ ਅ, ਜਿਹੜੀ ਹੈਗੀ ਆ ਪਾਣੀ ਦੀ ਲੋੜ ਪੈਂਦੀ ਹੈ। ਸੋ ਉਹਦੇ ਵਾਸਤੇ ਅਸੀਂ ਤਕਰੀਬਨ ਦੋ ਸੌ ਪੰਦਰਾਂ ਟੈਂਕੀਆਂ ਅਸੀਂ ਵੱਖ-ਵੱਖ ਪਿੰਡਾਂ ਨੂੰ ਦੇ ਚੁੱਕੇ ਹਾਂ। ਦੂਸਰਾ, ਪਿੰਡਾਂ ਦੇ ਵਿੱਚ ਜਿਹੜੀ ਸਮੱਸਿਆ ਹੈ ਅ, ਜਿਹੜੀ ਅ, ਉਹ ਪਿੰਡਾਂ ਵਿੱਚ ਹੁਣ ਬਣ ਜਾਂਦੀਆਂ ਹੈਗੀਆਂ ਅ, ਗਰਕਣੀਆਂ ਜਿਹੀਆਂ, ਜਿਨ੍ਹਾਂ ਨੂੰ ਸਾਫ਼ ਕਰਨ ਵਾਸਤੇ ਵੈਕੂਮ ਪੰਪਾਂ ਦੀ ਲੋੜ ਆ, ਉਹਨਾਂ 'ਤੇ ਅਸੀਂ ਪੈਸਾ ਖਰਚਿਆ। ਪਵਿੱਤਰ ਚਿੱਟੀ ਵੇਈਂ ਦੇ ਵਿੱਚ ਇੱਕ ਲੱਖ ਉੱਨੀ ਇੱਕ ਕਰੋੜ ਉੱਨੀ ਲੱਖ ਦਾ ਜਿਹੜਾ ਉਹ ਪਾਣੀ ਛੱਡਣ ਵਾਲਾ ਪ੍ਰੋਜੈਕਟ ਸੀ, ਉਹਦੇ ਉੱਤੇ ਖਰਚ ਕੀਤੇ। ਫਿਰ ਅ, ਖੇਡਾਂ ਦੇ ਉੱਤੇ ਅ, ਪਿੰਡ ਵਿੱਚ ਐਸਟ੍ਰੋ ਟਰਫ, ਅ, ਸਕੂਲਾਂ ਦੇ ਵਾਸਤੇ, ਅ, ਜਿਹੜੀ ਹੈਗੀ ਆ ਹਸਪਤਾਲਾਂ ਵਾਸਤੇ ਜਿੱਦਾਂ ਸੋਲਾਂ ਲੱਖ ਰੁਪਈਆ ਕਪੂਰਥਲੇ ਹਸਪਤਾਲ ਨੂੰ ਇੱਕ ਐਕਸ- ਐਕਸਰੇ ਜਿਹੜੀ ਹੈ ਡਿਜੀਟਲ ਲੈ ਕੇ ਦਿੱਤਾ ਅ, ਉਹ ਮਸ਼ੀਨ। ਇਸੇ ਤਰ੍ਹਾਂ ਹੀ ਸੁਲਤਾਨਪੁਰ ਨੂੰ ਇੱਕ ਲੈ ਕੇ ਦਿੱਤੀ ਆਪਣੀ ਐਂਬੂਲੈਂਸ, ਕੁਛ ਅ, ਸਮਾਨ ਜਿਹੜਾ ਹੈਗਾ ਉੱਥੇ ਹਸਪਤਾਲ ਦੀ ਵਰਤੋਂ ਦਾ ਸੀ, ਜੋ ਕਹਿੰਦੇ ਸੀ ਡਾਕਟਰ ਸਾਹਿਬਾਨ। ਇਸੇ ਤਰ੍ਹਾਂ ਇੱਕ ਲਾਇਬ੍ਰੇਰੀ ਸੀਗੀ, ਪੁਰਾਣੀ ਡਿਸਪੈਂਸਰੀ ਸੀ ਆਯੁਰਵੈਦਿਕ, ਜਿਹੜੀ ਬਿਲਕੁਲ ਟੁੱਟ ਚੁੱਕੀ ਸੀ, ਉਹਨੂੰ ਦੁਬਾਰਾ ਕੀਤਾ। ਹੋਰ ਵੀ ਜਿੱਥੇ ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਉਹ ਪੁਆਇੰਟ ਦੇਖੇ ਜਾਣ ਜਿੱਥੇ ਸਾਡੇ ਇਹ ਪੈਸਾ ਖਰਚ ਹੋਵੇ, ਜੇ ਖਾਸ ਕਰਕੇ ਲੋਕਾਂ ਦੀ ਵਰਤੋਂ ਵਿੱਚ ਆਵੇ। ਅਸੀਂ ਇਹ ਲਗਾਤਾਰ ਆਪਣੀ ਗ੍ਰਾਂਟ ਜਿਹੜੀ ਹੈਗੀ ਆ ਅ, ਸਾਲ ਪੂਰਾ ਹੋਣ ਤੋਂ ਪਹਿਲਾਂ ਅਸੀਂ ਖਰਚ ਦਿੰਦੇ ਹਾਂ। ਸਾਡੀ ਕਦੇ ਵੀ ਕੋਈ ਗ੍ਰਾਂਟ ਦੂਜੇ ਸਾਲ ਦੇ ਵਿੱਚ ਗਈ ਨਹੀਂ। ਅਸੀਂ ਆਪਣਾ ਪੈਸਾ ਜਿੰਨਾ ਹੈ, ਕਿਉਂਕਿ ਅਗਲੇ ਸਾਲ ਫਿਰ ਉਹ ਗ੍ਰਾਂਟ ਨਵੀਂ ਜਿਹੜੀ ਮਿਲ ਜਾਂਦੀ ਹੈ, ਪਿਛਲੇ ਰੱਖਣ ਦਾ ਤਾਂ ਕੋਈ ਅਰਥ ਹੀ ਨਹੀਂ।
ਬਾਬਾ ਜੀ, ਅਹ ਕਿਤੇ ਨਾ ਕਿਤੇ ਇਹ ਇਹ ਲੱਗਦਾ ਨਹੀਂ ਕਿ ਪੰਜਾਬ ਦੇ ਨਾਲ ਧੱਕਾ ਹੈ, ਕਿਉਂਕਿ ਪੰਜਾਬ ਦੇ ਹਿੱਸੇ ਆਇਆ ਪੈਸਾ ਉਹਦੀ ਵਰਤੋਂ ਨਾ ਕਰਨਾ ਕਿਤੇ ਨਾ ਕਿਤੇ ਇਹ ਅਹ, ਲੱਗਦਾ ਨਹੀਂ ਕਿ ਨਲਾਇਕੀ ਹੈ ਇਹਨਾਂ ਅਹ, ਰਾਜ ਸਭਾ ਮੈਂਬਰਾਂ ਦੇ ਜਿਹੜੇ ਇਹ ਲੋਕਾਂ ਦੀ ਨੁਮਾਇੰਦਗੀ ਢੰਗ ਸਿਰ ਨਹੀਂ ਕਰ ਰਹੇ?
ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਕੀ ਕਾਰਨ ਆ ਕਿ ਉਹਨਾਂ ਨੇ ਕਿਉਂ ਨਹੀਂ ਖਰਚ ਕੀਤਾ, ਇਹ ਤਾਂ ਉਹਨਾਂ ਜ਼ਿਆਦਾ ਦੱਸ ਸਕਣਗੇ, ਅਸੀਂ ਉਹਦੇ ਉੱਤੇ ਕੁਛ ਨਹੀਂ ਕਹਿਣਾ ਚਾਹੁੰਦੇ। ਪਰ ਹੁਣ ਵੀ ਜਿਹੜੀ ਹੈਗੀ ਹੈ ਬਹੁਤ ਵੱਡੀ ਲੋੜ ਆ, ਹੜ੍ਹ ਆਏ ਆ, ਇੱਥੇ ਬਹੁਤ ਪੈਸੇ ਦੀ ਲੋੜ ਆ, ਸੋ ਇਹ ਪੈਸਾ ਖਰਚਿਆ ਜਾ ਸਕਦਾ। ਸਰਕਾਰ ਨੇ ਵੀ ਬੇਨਤੀ ਕੀਤੀ ਹੈ, ਅਸੀਂ ਵੀ ਪੰਜਾਹ ਲੱਖ ਤਾਂ ਹੁਣੇ ਖਰਚ ਦਿੱਤਾ ਤੇ ਖਰਚ ਦੇਣਾ ਚਾਹੀਦਾ ਤਾਂ ਕਿ ਨਵੀਂ ਗ੍ਰਾਂਟ ਆਉਣ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪੈਸੇ ਆ ਲੋਕਾਂ ਦੇ ਜਿਹੜੇ ਹੈ ਕੰਮ ਵਾਸਤੇ ਵਰਤੇ ਜਾਣ, ਲੋਕਾਂ ਨੂੰ ਇਹਦਾ ਫਾਇਦਾ ਹੋਊਗਾ।
ਹੋਰ ਕੀ ਬਾਬਾ ਜੀ, ਫਿਊਚਰ ਪਲਾਨ ਕੀ ਕਰਨ ਜਾ ਰਹੇ ਹੋ ਆਪਣੇ ਅਖਤਿਆਰੀ ਫੰਡਾਂ ਨੂੰ?
ਫਿਊਚਰ ਇਹੀ ਹੈ ਕਿ ਜਿਹੜੀਆਂ ਜਿੱਥੇ ਜਿੱਥੇ ਵੀ ਸਮਾਜ ਵਿਚਰਦੇ ਆ, ਜਿਹੜੀ ਜਿਹੜੀ ਚੀਜ਼ ਦੀ ਆ ਅਸੀਂ ਆਪਣੀ ਸਮਝਦੇ ਹਾਂ ਕਿ ਇਹਦੀ ਖਾਸ ਲੋੜ ਆ, ਜਾਂ ਕਿਸੇ ਪਿੰਡ ਨੂੰ ਲੋੜ ਆ, ਜਾਂ ਕਿਸੇ ਹਸਪਤਾਲ ਨੂੰ ਲੋੜ ਆ, ਜਾਂ ਕਿਸੇ ਹੋਰ ਇਨਵਾਇਰਮੈਂਟ ਦੇ ਕਾਰਜ ਵਾਸਤੇ, ਅਸੀਂ ਲੋੜ ਅਨੁਸਾਰ ਉਹਨਾਂ ਨੂੰ ਇੱਦਾਂ ਹੀ ਖਰਚਦੇ ਰਹਾਂਗੇ।